ਤਾਂ ਕੈਲੀਫੋਰਨੀਆ ਦੇ ਵਿੱਚ ਨਾ ਇੱਕ ਪ੍ਰੋਫੈਸਰ ਹੁੰਦਾ, ਉਹ ਜ਼ੈਨਿਜ਼ਮ ਨੂੰ ਸਟੱਡੀ ਕਰਨਾ ਸਟਾਰਟ ਕਰਦਾ ਅਤੇ ਉਹ ਕਾਫੀ ਸਾਰੀਆਂ ਬੁੱਕਸ ਪੜ੍ਹ ਦਿੰਦਾ ਵਾ ਦਸ ਦਿਨ ਦੇ ਵਿੱਚ, ਅਤੇ ਜ਼ੈਨਿਜ਼ਮ ਨੂੰ ਨਾ ਚੰਗੀ ਤਰ੍ਹਾਂ ਸਟੱਡੀ ਕਰਨ ਲਈ ਉਹ ਕਾਫੀ ਸਾਰੇ ਆਰਟੀਕਲਸ, ਨਿਊਜ਼ ਦੇਖਦਾ ਅਤੇ ਫਿਰ ਉਹਨੂੰ ਪਤਾ ਲੱਗਦਾ ਕਿ ਹਿਮਾਲਿਆਜ਼ ਦੇ ਵਿੱਚ ਨਾ ਇੱਕ ਜ਼ੈਨ ਮਾਸਟਰ ਰਹਿੰਦੇ ਆ, ਜਿਨ੍ਹਾਂ ਦੇ ਕੋਲੋਂ ਨਾ ਉਹ ਜ਼ੈਨਿਜ਼ਮ ਨੂੰ ਹੋਰ ਜ਼ਿਆਦਾ ਸਮਝਣ ਲਈ, ਸਿੱਖਣ ਲਈ ਉਹਨਾਂ ਕੋਲ ਜਾਂਦਾ ਵਾ। ਤਾਂ ਉਹ ਕੀ ਕਰਦਾ, ਫਲਾਈਟ ਲੈਂਦਾ, ਹਿਮਾਲਿਆ ਪਹੁੰਚਦਾ ਅਤੇ ਜ਼ੈਨ ਮਾਸਟਰ ਨੂੰ ਮਿਲਦਾ। ਜ਼ੈਨ ਮਾਸਟਰ ਕੋਲ ਜਾਂਦਾ ਅਤੇ ਉਹਨਾਂ ਨੂੰ ਜਾ ਕੇ ਕਹਿੰਦਾ ਕਿ ਮੈਂ ਨਾ ਜ਼ੈਨਿਜ਼ਮ ਬਾਰੇ ਹੋਰ ਸਿੱਖਣਾ ਵਾ, ਹੋਰ ਜਾਣਨਾ ਵਾ। ਅਤੇ ਹੌਲੀ ਹੌਲੀ ਕਰਕੇ ਨਾ ਉਹ ਦੱਸਣ ਲੱਗਦਾ, ਉਹ ਦੋਨੇ ਬੈਠਦੇ ਆ, ਜਿਹੜਾ ਪ੍ਰੋਫੈਸਰ ਹੁੰਦਾ ਉਹ ਜ਼ੈਨ ਮਾਸਟਰ ਨੂੰ ਦੱਸਣ ਲੱਗਦਾ ਕਿ ਜ਼ੈਨਿਜ਼ਮ 'ਚ ਇਹ ਹੁੰਦਾ ਵਾ, ਮੈਂ ਇਹ ਚੀਜ਼ ਪੜ੍ਹੀ, ਮੈਨੂੰ ਇਸ ਬੁੱਕ 'ਚੋਂ ਇਹ ਪਤਾ ਲੱਗਿਆ, ਉਹਦੇ 'ਚ ਇਹ ਲਿਖਿਆ ਸੀ। ਤਾਂ ਜ਼ੈਨ ਮਾਸਟਰ ਨਾ ਚਾਹ ਮੰਗਵਾ ਲੈਂਦੇ ਆ, ਟੀ ਮੰਗਵਾ ਲੈਂਦੇ ਆ, ਦੋ ਕੱਪ ਪਏ ਹੁੰਦੇ ਆ ਅਤੇ ਉਹ ਚਾਹ ਪਾਉਣੀ ਸਟਾਰਟ ਕਰਦੇ ਆ ਅਤੇ ਜਿਹੜਾ ਪ੍ਰੋਫੈਸਰ ਹੁੰਦਾ ਉਹ ਉਹਨਾਂ ਨੂੰ ਦੱਸੀ ਜਾ ਰਿਹਾ ਹੁੰਦਾ ਚੀਜ਼ਾਂ ਦੇ ਬਾਰੇ। ਪ੍ਰੋਫੈਸਰ ਜ਼ੈਨਿਜ਼ਮ ਦੇ ਬਾਰੇ ਬੋਲੀ ਜਾ ਰਿਹਾ, ਬੋਲੀ ਜਾ ਰਿਹਾ ਅਤੇ ਜਿਹੜਾ ਜ਼ੈਨ ਮਾਸਟਰ ਹੁੰਦਾ ਨਾ ਉਹ ਚਾਹ ਦੇ ਕੱਪ 'ਚ ਚਾਹ ਪਾਈ ਜਾ ਰਿਹਾ, ਪਾਈ ਜਾ ਰਿਹਾ ਵਾ। ਤਾਂ ਕੀ ਹੁੰਦਾ, ਇੱਕ ਟਾਈਮ 'ਤੇ ਆ ਕੇ ਚਾਹ ਦਾ ਕੱਪ ਪੂਰਾ ਭਰ ਜਾਂਦਾ ਵਾ ਅਤੇ ਚਾਹ ਬਾਹਰ ਡੁੱਲਣ ਲੱਗ ਜਾਂਦੀ ਆ। ਤਾਂ ਜਿਹੜਾ ਪ੍ਰੋਫੈਸਰ ਹੁੰਦਾ ਉਹ ਉਹਨਾਂ ਨੂੰ ਕਹਿੰਦਾ ਵਾ, ਮਾਸਟਰ ਤੁਸੀਂ ਰੁਕ ਜਾਓ, ਚਾਹ ਬਾਹਰ ਡੁੱਲ ਰਹੀ ਆ, ਤੁਹਾਨੂੰ ਦਿਸ ਨਹੀਂ ਰਿਹਾ? ਅਤੇ ਜ਼ੈਨ ਮਾਸਟਰ ਉਹਨੂੰ ਕਹਿੰਦਾ ਵਾ ਕਿ ਇਹੀ ਚੀਜ਼ ਤੈਨੂੰ ਮੈਂ ਕਹਿਣਾ ਚਾਹੁੰਦਾ ਵਾਂ ਕਿ ਜਦੋਂ ਤੱਕ ਤੇਰਾ ਜਿਹੜਾ ਕੱਪ ਆ ਨਾ ਉਹ ਖਾਲੀ ਨਹੀਂ ਹੋਊਗਾ, ਉਹਦੇ 'ਚ ਨਵਾਂ ਕੁਛ ਨਹੀਂ ਭਰਿਆ ਜਾਊਗਾ। ਤੂੰ ਇੱਥੇ ਆਇਆ ਮੇਰੇ ਕੋਲੇ ਕੁਛ ਨਵਾਂ ਸਿੱਖਣ ਲਈ, ਕੁਛ ਨਵਾਂ ਜਾਣਨ ਲਈ, ਪਰ ਤੂੰ ਉਹੀ ਚੀਜ਼ਾਂ ਦੱਸੀ ਜਾ ਰਿਹਾ ਜੋ ਤੈਨੂੰ ਪਹਿਲਾਂ ਪਤਾ ਨਹੀਂ। ਤਾਂ ਇਸ ਲਈ ਪਹਿਲਾਂ ਆਪਣਾ ਕੱਪ ਖਾਲੀ ਕਰਕੇ ਆ। ਤਾਂ ਇੱਥੋਂ ਇਹ ਲੈਸਨ ਇਹ ਮਿਲਦਾ, ਜਿਹੜਾ ਤੁਹਾਡਾ ਮਾਈਂਡ ਆ ਨਾ ਉਹ ਜਦੋਂ ਤੱਕ ਫੁੱਲ ਰਹੂਗਾ, ਪੁਰਾਣੇ ਆਈਡੀਆਜ਼ ਨਾਲ ਭਰਿਆ ਰਹੂਗਾ, ਤੁਸੀਂ ਨਵਾਂ ਕੁਝ ਨਹੀਂ ਸਿੱਖ ਸਕਦੇ। ਅਤੇ ਜੇ ਤੁਸੀਂ ਕੁਝ ਨਵਾਂ ਸਿੱਖਣਾ ਨਾ, ਤੁਹਾਨੂੰ ਹਿਊਮਿਲਿਟੀ ਨਾਲ ਨੀਵਾਂ ਰਹਿ ਕੇ ਸਿੱਖਿਆ ਜਾਊਗਾ ਅਤੇ ਆਪਣੀ ਈਗੋ ਨੂੰ ਸਾਈਡ ਕਰਕੇ ਹੀ ਕੁਝ ਨਈ ਚੀਜ਼ ਆ ਜਿਹੜੀ ਉਹਨੂੰ ਓਬਜ਼ਰਵ ਕਰਕੇ ਲਾਈਫ 'ਚ ਅਪਲਾਈ ਕੀਤਾ ਜਾ ਸਕਦਾ ਵਾ।